ਲੁਧਿਆਣਾ ਦੇ ਦੁਗਰੀ ਵਨ ਫੇਜ਼ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਨ ਤੋਂ ਟਲ ਗਿਆ। ਦਰਅਸਲ ਇਹ ਹਾਦਸਾ ਦੁਗਰੀ ਫੇਜ਼ ਵਨ ਦੇ ਵਿੱਚ ਖੜੀ ਇੱਕ ਪਾਰਕਿੰਗ ਦੇ ਵਿੱਚ ਖੜੀ ਇੱਕ ਥਾਰ ਦੇ ਨਾਲ ਸੰਬੰਧਿਤ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਸ਼ਖਸ ਵੱਲੋਂ ਪਾਰਕਿੰਗ ਦੇ ਵਿੱਚ ਥਾਰ ਖੜੀ ਕੀਤੀ ਜਾਂਦੀ ਹੈ, ਜਿਹੜਾ ਕਿ ਬੜਾ ਹੀ ਪੌਸ਼ ਏਰੀਆ, ਜਿੱਥੇ ਲੋਕ ਅਕਸਰ ਉੱਥੇ ਆਉਂਦੇ ਨੇ ਤੇ ਆਪ ਜਿਮ ਵਗੈਰਾ ਜਾਂਦੇ ਨੇ, ਸੈਰ ਕਰਦੇ ਨੇ, ਤੇ ਉੱਥੇ ਪਾਰਕਿੰਗ ਦੇ ਵਿੱਚ ਰੋਡ ਦੀ ਸਾਈਡ ਤੇ ਜਿਹੜੀ ਥਾਰ ਲੱਗੀ ਹੋਈ ਸੀ ਤੇ ਰਾਹਗੀਰਾਂ ਵੱਲੋਂ ਦੱਸਿਆ ਗਿਆ ਹੈ ਕਿ ਸਫਾਈ ਕਰਮਚਾਰੀ ਵੱਲੋਂ ਕੂੜੇ ਨੂੰ ਅੱਗ ਲਗਾਈ ਗਈ ਸੀ ਤੇ ਇਸ ਚੀਜ਼ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਗਿਆ ਕਿ ਅੱਗ ਫੈਲ ਨਾ ਜਾਏ। ਇਸ ਅਣਗਹਿਲੀ ਦਾ ਨਤੀਜਾ ਇਹ ਹੋਇਆ ਕਿ ਕੋਲ ਖੜੀ ਨਵੀਂ ਕਾਲੇ ਰੰਗ ਦੀ ਕਾਰ ਨੂੰ, ਥਾਰ ਨੂੰ ਅੱਗ ਲੱਗ ਗਈ ਤੇ ਜਿਹੜੀ ਅੱਗ ਹੈ ਉਸਨੇ ਥਾਰ ਨੂੰ ਹੌਲੀ-ਹੌਲੀ ਆਪਣੀ ਚਪੇਟ ਵਿੱਚ ਲੈਣਾ ਸ਼ੁਰੂ ਕਰ ਦਿੱਤਾ। ਰਾਹਗੀਰ ਵੱਲੋਂ ਇਹ ਵੀ ਦੱਸਿਆ ਗਿਆ ਕਿ ਜਿਸ ਸ਼ਖਸ ਦੀ ਇਹ ਥਾਰ ਸੀ, ਉਸਨੇ ਕੁਝ ਕੁ ਸਮਾਂ ਹੀ ਪਹਿਲਾਂ ਇਹ ਥਾਰ ਲਿੱਤੀ ਸੀ ਤੇ ਕੋਲ ਹੀ ਕੁਲਵੰਤ ਸਿੰਘ ਸਿੱਧੂ ਦਾ ਜਿਹੜਾ ਦਫ਼ਤਰ ਪੈਂਦਾ ਹੈ ਤੇ ਉਸ ਦਫ਼ਤਰ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਮਦਦ ਦੀ ਜਿਹੜੀ ਗੁਹਾਰ ਲਗਾਈ ਹੈ। ਹੋਰ ਕੀ ਕੁਝ ਕਹਿਣਾ ਇਸ ਰਾਹਗੀਰ ਦਾ, ਆਓ ਸੁਣਦੇ ਹਾਂ।
ਮਨਦੀਪ ਸਿੰਘ ਮੇਰਾ ਨਾਮ ਹੈ ਜੀ। ਇਹ ਅਸੀਂ ਕ੍ਰਿਕਟ ਖੇਡਣ ਜਾਂਦੇ ਹਾਂ ਜੀ ਸਵੇਰੇ ਰੋਜ਼। ਉੱਥੋਂ ਵਾਪਸ ਆ ਰਹੇ ਸੀ ਤੇ ਦੇਖਿਆ ਕਿ ਇੱਥੇ ਇੱਕ ਥਾਰ ਗੱਡੀ ਨੂੰ ਅੱਗ ਲੱਗੀ ਹੋਈ ਹੈ। ਸੋ ਪਾਰਕਿੰਗ ਦੀ ਜਗ੍ਹਾ ਜੀ, ਬੜਾ ਪੌਸ਼ ਏਰੀਆ ਹੈ ਇਹ ਫੇਸ ਵਨ ਦੁੱਗਰੀ ਦਾ। ਤੇ ਜਿਹੜੀ ਇੱਥੇ ਪਾਰਕਿੰਗ ਲੋਕੀ ਆਉਂਦੇ ਨੇ ਸਵੇਰੇ, ਕੋਈ ਜਿੰਮ ਲਾਉਣ ਆਉਂਦੇ ਆ ਜੀ, ਕੋਈ ਆਪਣੇ ਜਿੱਥੇ ਇੱਥੇ ਸਮਾਰਟ ਪੁਆਇੰਟ ਹੈ, ਕੋਈ ਉੱਥੇ ਆਉਂਦੇ ਜੀ ਸ਼ਾਪਿੰਗ ਕਰਨ ਆਪਣੇ, ਤੇ ਜ਼ਿਆਦਾਤਰ ਇੱਥੇ ਫਿਟਨੈਸ ਲਈ ਆਉਂਦੇ ਜੀ। ਐਨੀ ਟਾਈਮ ਫਿਟਨੈਸ ਦੇ ਬਾਹਰ ਇਹ ਮੁੰਡਾ ਜਿਹਦੀ ਥਾਰ ਹੈ, ਇਹ ਉੱਥੇ ਜਿੰਮ ਲਾਉਣ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਜਿਹੜੀ ਇਹ ਅੱਗ ਲੱਗੀ।
ਕਾਰਨ ਕੀ ਆ?
ਕਾਰਨ ਇਹ ਹੈ ਜੀ ਕਿ ਜਿਹੜੇ ਕੂੜਾ ਕਰਕਟ ਹੈ ਜਾਂ ਜਿਹੜੇ ਪੇੜ ਪੌਦੇ ਜਿਹੜੇ ਵੀ ਇੱਥੇ ਗਿਰੇ ਹੋਏ ਸੀ, ਉਹਨਾਂ ਨੂੰ ਜਿਨ੍ਹਾਂ ਨੇ ਇਹ ਉਹਨਾਂ ਤੋਂ ਅੱਗ ਲਗਾਈ ਗਈ ਹੈ, ਕਿਸੇ ਮੁਲਾਜ਼ਮ ਨੇ ਲਾਈ ਹੈ ਅੱਗ ਜਾਂ ਜਿਹੜੇ ਕਾਰਪੋਰੇਸ਼ਨ ਜਿਹੜੇ ਸਫਾਈ ਕਰਮਚਾਰੀ ਨੇ, ਇਹ ਉਹਨਾਂ ਵੱਲੋਂ ਬੜੀ ਅਣਗਹਿਲੀ ਦੇ ਨਾਲ ਇੱਥੇ ਜਿਹੜੀ ਹੈ ਉਹ ਅੱਗ ਲਗਾਈ ਹੈ। ਜਿਹੜੀ ਅੱਗ ਚਲਦੇ ਚ ਇਹ ਕੂੜੇ ਨੂੰ ਅੱਗ ਲਗਾਈ ਜੀ, ਜਿਹੜੇ ਪੇੜ ਤੇ ਪੱਤੇ ਡਿੱਗੇ ਨੇ ਥੱਲੇ, ਪਲੱਸ ਉਹਨੂੰ ਮਿਕਸ ਕਰਕੇ, ਕੂੜੇ ਨੂੰ ਮਿਕਸ ਕਰਕੇ, ਇਹ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੋਂ ਲੈ ਕੇ ਇਹ ਕਿੱਥੋਂ ਅੱਗ ਲੱਗੀ ਹੈ ਤੇ ਚਲਦੇ ਚਲਦੇ ਪਾਰਕਿੰਗ ਦੇ ਵਿੱਚ ਇਹ ਤਾਂ ਸਿਰਫ ਇਹ ਇੰਨਾ ਹੈਗਾ ਜੀ, ਗੱਡੀ ਸਿਰਫ ਇੱਥੇ ਇੱਕ ਖੜੀ ਸੀ, ਗੱਡੀਆਂ ਹੋਰ ਨਹੀਂ ਜੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਕਿਸ ਚੀਜ਼ ਨੂੰ ਅੱਗ ਲਾਈ? ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਤੇ ਬਿਲਕੁਲ ਕਰਤਾ ਸੀ ਜੀ, ਬਿਲਕੁਲ ਮੌਕੇ ਤੇ ਆਈ ਉਹ।
ਫਾਇਰ ਬ੍ਰਿਗੇਡ ਨੂੰ ਇਨਫੋਰਮ ਕਰਤਾ ਸੀ, ਆਈ ਮੌਕੇ? ਕਿਹੜਾ ਥਾਣਾ ਲੱਗਦਾ ਜੀ?
ਦੁਗਰੀ, ਦੁਗਰੀ ਥਾਣਾ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਿੱਤਾ?
ਪੁਲਿਸ ਪ੍ਰਸ਼ਾਸਨ ਤੇ ਬਾਅਦ ਅਸੀਂ ਅਸੀਂ ਗਏ ਵੀ ਆ ਜੀ ਉੱਥੇ, ਕਿਉਂਕਿ ਇਹ ਜਿਹੜੀ ਥਾਰ ਹੈ ਜਿੰਦੀ, ਉਹ ਮੁੰਡੇ ਆ ਪਿੰਡ ਸੰਗੋਵਾਲ ਦਾ, ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਬਾਈ ਜੀ ਇੱਥੇ ਸਾਡੇ ਕੋਈ ਇੰਨੀ ਜਾਣਦੇ, ਤੇ ਉਹਨਾਂ ਨੇ ਮੇਰੀ ਹੈਲਪ ਇੰਨੀ ਲਈ ਕਿ ਤੁਸੀਂ ਨਾਲ ਆਓ ਸਾਡੇ ਤੇ ਥਾਣੇ ਦੇ ਵਿੱਚ ਚੱਲੋ। ਤੇ ਮੁੰਡੇ ਨੇ ਇਹ ਸਿਰਫ ਦੋ ਮਹੀਨੇ ਪਹਿਲੇ ਨਵੀਂ ਥਾਰ ਕਢਾਈ ਹੈ।
ਤੇ ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਵੱਲੋਂ ਕੀ ਕਿਹਾ ਗਿਆ?
ਅਸੀਂ ਜੀ ਉਹਨਾਂ ਨੂੰ ਥਾਣੇ ਪਹਿਲੇ ਲੈ ਕੇ ਗਏ ਹਾਂ। ਅਸੀਂ ਥਾਣੇ ਰਿਪੋਰਟ ਅਸੀਂ ਦਰਜ ਕਰਵਾਈ ਹੈ। ਥਾਣੇ ਵਾਲਿਆਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ। ਉੱਥੇ ਕੋਈ ਜਿਹੜੇ ਆਪਣੇ ਥਾਣੇ ਦੇ ਜਿਹੜਾ ਦੀ ਥਾਣੇ ਵਾਲਿਆਂ ਨੇ ਸਾਨੂੰ ਉੱਥੇ ਆਪਣੇ ਉਹਨਾਂ ਦੇ ਕੋਈ ਦੋ ਕੇਸ ਉੱਥੇ ਲੱਗੇ ਹੋਏ ਸੀ, ਉਹ ਛੱਡ ਕੇ ਸਾਡੇ ਨਾਲ ਬਕਾਇਦਾ ਤੁਰੇ ਨੇ ਤੇ ਇੱਥੇ ਫੇਜ਼ ਟੂ ਦੇ ਵਿੱਚ ਮੰਦਿਰ ਦੇ ਕੋਲ ਜਿਹੜੇ ਕੁਲਵੰਤ ਸਿੰਘ ਸਿੱਧੂ ਜੀ ਦਾ ਦਫ਼ਤਰ ਹੈ, ਉੱਥੇ ਗਏ ਨੇ। ਉੱਥੇ ਉਹਨਾਂ ਦੀ ਜੋ ਵੀ ਸਹਾਇਤਾ ਸੀ, ਉਹਨਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ। ਕੁਲਵੰਤ ਸਿੰਘ ਸਫਾਈ ਕਰਮਚਾਰੀਆਂ ਨੇ ਜੀ ਫਿਲਹਾਲ ਉੱਥੇ ਦਾ ਜਿਹੜੇ ਨੰਬਰਦਾਰ ਜੀ ਨੂੰ ਬੁਲਾਇਆ ਗਿਆ, ਉਹਨਾਂ ਨੇ ਸੀਸੀਟੀ ਟੀਵੀ ਜਿਹੜੀ ਸੀਸੀਟੀ ਫੁਟੇਜ ਅਸੀਂ ਕਢਵਾਈ ਹੈ ਇਲਾਕਾ ਨਿਵਾਸੀਆਂ ਤੋਂ ਜਿਹੜੇ ਇੱਥੇ ਆਸੇ-ਪਾਸੇ ਦੇ, ਉਹਨਾਂ ਨੇ ਇਹ ਕਿਹਾ ਜੀ ਕਿ ਇਹ ਜਿਹੜਾ ਮੁਲਾਜ਼ਮ ਹੈ ਇਹ ਸਾਡਾ ਨਹੀਂ ਹੈ।
ਸਫਾਈ ਕਰਮਚਾਰੀਆਂ ਨੇ ਕੀ ਕਿਹਾ ਉਹਨਾਂ ਦੇ?